ਮਨੀਸ਼ ਸਿਸੋਦੀਆ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ, ਉਸਨੇ ਪੰਜਾਬ ਦੀ ਸਿਆਸਤ ਨੂੰ ਭਖਾ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਉੱਥੇ ਹੀ ਅਕਾਲੀ ਦਲ ਹੀ ਨਹੀਂ ਸਗੋਂ ਭਾਜਪਾ ਵੀ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜਿਸ ਤੋਂ ਬਾਅਦ ਮਨੋਰੰਜਨ ਕਾਲੀਆ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਨਾਲ ਧੱਕਾ ਨਹੀਂ ਕਰ ਸਕਦੀ, ਪਰੰਤੂ 2027 ਦੇ ਵਿੱਚ ਕੀ ਹੋਣਾ ਹੈ, ਉਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਫੈਸਲਾ ਲੈਣਾ ਹੈ। ਪਰੰਤੂ ਮਨੀਸ਼ ਸਿਸੋਦੀਆ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ, ਉਹ ਪੂਰਾ ਅੱਗ ਲਾਊ ਤੇ ਭੜਕਾਊ ਬਿਆਨ ਹੈ ਤੇ ਜਿਸ ਤੋਂ ਬਾਅਦ ਪੰਜਾਬੀ ਵੀ ਹੁਣ ਇਸ ਬਿਆਨ ਦੇ ਉੱਤੇ ਭੜਕਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਹੈ ਬੀਜੇਪੀ ਦੇ ਲੀਡਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਨੀਸ਼ ਸਿਸੋਦੀਆ, ਪੂਰਵ ਉਪ ਮੁੱਖ ਮੰਤਰੀ ਦਿੱਲੀ ਔਰ ਇੰਚਾਰਜ ਪੰਜਾਬ ਅਫੇਅਰਸ ਆਮ ਆਦਮੀ ਪਾਰਟੀ ਨੇ ਜਿਹੜਾ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਹੈ, ਉਹ ਇੱਕ ਭੜਕਾਊ ਬਿਆਨ ਔਰ ਅੱਗ ਲਾਉਣ ਵਾਲਾ ਬਿਆਨ ਹੈਗਾ ਪੰਜਾਬ ਦੇ ਵਿੱਚ। ਉਹਨਾਂ ਨੇ ਗੱਲ ਕਹੀ ਕਿ 2027 ਦੇ ਚੁਣਾਵ ਆਮ ਆਦਮੀ ਪਾਰਟੀ ਸਾਮ ਦਾਮ ਦੰਡ ਭੇਦ ਦੇ ਨਾਲ ਅਤੇ ਲੜਾਈ ਝਗੜਾ ਕਰਕੇ ਵੀ ਅਸੀਂ 2027 ਜਿੱਤਾਂਗੇ। ਇਹ ਦਰਸਾਉਂਦਾ ਹੈ ਉਸ ਮਾਨਸਿਕਤਾ ਨੂੰ ਕਿ ਵੀ ਅਸੀਂ ਦਿੱਲੀ ਹਾਰ ਗਏ ਹਾਂ ਔਰ ਪਹਿਲਾ ਦਾਅ ਜਿਹੜਾ ਇੱਕ ਜੁਆਰੀ ਹਾਰ ਗਿਆ ਤੇ ਦੂਜਾ ਜਿਹੜਾ ਹਾਰਿਆ ਹੋਇਆ, ਪਤਾ ਉਹਨੂੰ ਕਿ ਹਾਰ ਜਾਣਾ ਅਗਲਾ ਦਾਅ ਵੀ, ਤਾਂ ਉਹ ਜਿੱਤਣਾ ਚਾਹੁੰਦਾ ਹਰ ਇੱਕ ਤਰ੍ਹਾਂ ਰੋਣ ਪਿੱਟ ਕੇ। ਤੇ ਇਸ ਲਈ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦਾ ਜਿਹੜਾ ਚੁਣਾਵ ਹੈਗਾ, ਉਹ ਅਸੀਂ 27 ਦਾ ਹਰ ਹਾਲਤ ਜਿੱਤਣਾ ਹੈ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਉਹੀ ਪਾਰਟੀ ਹੈ ਜਿਹੜੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਖਰ ਕੇ ਆਈ ਸੀਗੀ ਤੇ ਅੱਜ ਅਸਲੀ ਮਾਨਸਿਕਤਾ ਜਿਹੜੀ ਹੈਗੀ ਹੈ ਮਨੀਸ਼ ਸਿਸੋਦੀਆ ਤੋਂ ਬਾਹਰ ਆ ਗਈ ਹੈ ਕਿ ਇਹਨਾਂ ਲਈ ਸੱਤਾ ਪਾਣਾ ਹੀ ਸਭ ਕੁਝ ਹੈਗਾ, ਹੋਰ ਕੁਝ ਵੀ ਨਹੀਂ ਹੈ, ਨਾ ਕਿ ਭਲਾਈ ਕਰਨਾ ਪ੍ਰਦੇਸ਼ ਦੀ ਹੈਗਾ। ਫਿਰ ਇਹ ਹੈਗਾ ਕਿ ਵੀ ਇਹ ਜਿਹੜਾ ਬਿਆਨ ਦਿੱਤਾ ਹੈਗਾ, ਇਹਦੇ 'ਚ ਮਤਲਬ ਇਹ ਹੈਗਾ ਕਿ ਤੁਸੀਂ ਲੜਾਈ ਝਗੜਾ ਕਰਕੇ ਕੀ ਚਾਹੁੰਦੇ ਹੋ ਕਿ ਵੀ ਅਸੀਂ ਅੱਗ ਲਗਾਉਣੀ ਚਾਹੁੰਦੇ ਇਸ ਪੰਜਾਬ ਦੇ ਵਿੱਚ। ਤੋ ਇਹ ਪੰਜਾਬ ਜਿਹੜਾ ਹੈਗਾ, ਪੰਜਾਬੀ ਇਸ ਗੱਲ ਨੂੰ ਸਰਾਸਰ ਨਕਾਰਦੇ ਆ ਔਰ ਪੰਜਾਬ ਦਾ ਜਿਹੜਾ ਆਪਸੀ ਭਾਈਚਾਰਾ ਹੈਗਾ, ਜਿਹੜੀ ਮਹਿੰਗੀ ਖਰੀਦੀ ਹੋਈ ਸ਼ਾਂਤੀ ਹੈਗੀ ਹੈ, ਕਿਸੇ ਵੀ ਸੂਰਤ ਦੇ ਵਿੱਚ ਭੰਗ ਨਹੀਂ ਹੋਣ ਦਿੱਤੀ ਜਾਊਗੀ। ਔਰ ਜਿਹੜਾ ਹੈਗਾ, ਮੈਂ ਤਾਂ ਕਹਾਂਗਾ ਕਿ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਕਿ ਭਾਈ ਸਾਹਿਬ, ਤੁਸੀਂ ਪੰਜਾਬ ਦਾ ਖਹਿੜਾ ਛੱਡੋ, ਤੁਸੀਂ ਸਾਰੇ ਜਾ ਕੇ ਦਿੱਲੀ ਜਾਓ, ਜਿੱਥੋਂ ਤੁਸੀਂ ਨਕਾਰੇ ਹੋਏ ਹੋ, ਇੱਥੇ ਨਾ ਆਓ। ਔਰ ਇਸ ਗੱਲ ਦਾ ਕਿ ਵੀ ਜਿਸ ਢੰਗ ਨਾਲ ਉਹਨਾਂ ਨੇ ਬਿਆਨ ਦਿੱਤਾ, ਅੱਜ ਜਿਹੜੀ ਮਾਨਸਿਕਤਾ ਹੈਗੀ ਆਮ ਆਦਮੀ ਪਾਰਟੀ ਦੀ, ਉਹ ਅੱਜ ਬਾਹਰ ਆ ਗਈ ਹੈ ਕਿ ਕਿਹਨਾਂ ਮਾਨਸਿਕਤਾ ਦੇ ਨਾਲ ਇਹ ਪਾਰਟੀ ਵਿਦਆਊਟ ਆਈਡੀਓਲੋਜੀ ਹੈ ਔਰ ਇਹਨਾਂ ਲਈ ਸਿਰਫ ਸੱਤਾ ਪ੍ਰਾਪਤੀ ਹੀ ਸਭ ਕੁਝ ਹੈ, ਹੋਰ ਕੁਝ ਵੀ।